ਤੈਨਕ ਇਤਿਹਾਰ ਬੜਾ ਪਿਆਰਾ ਸਮਾਂ ਢੀਕਦੇ ਆਂ ਜਉਂਦੇ ਵਾਰ ਸੁਨੇ ਰਾਜ ਰਣਜੀਤ ਦੇ ਰਾਜ ਖਾਲਸਾ ਕਰੇਗਾ ਵਾਕ ਬਾਣੀ ਦਾ ਹੋ ਲੋਰ ਫੇਰ ਕੰਮ ਦਿਉ ਰਾਜਤਾਨੀ ਦਾ ਹੋ ਜੰਗ ਫੇਰ ਲਗੂ ਫੇਰ ਹੀ ਹੋਦੇ ਉੱਠਣੇ ਆਗੇ ਨਾਨਕ ਯਾਹੀ ਜੋ ਸਿੱਕੇ ਦੇਣਗੇ ਕੰਮ ਤੀਰਾਂ ਦਾ ਜੋ ਦੇਣ ਗਿਆ ਸਾਲਤਾਨ ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ ਕੰਮ ਤੀਰਾਂ ਦਾ ਜੋ ਦੇਣ ਗਿਆ ਸਾਲਤਾਨ ਜਾਨਗੇ ਗੁਰੂ ਘਰ ਦੇ ਜੋ ਦੁਖੀ ਤਾਏ ਜਾਣਗੇ ਜਦੋਂ ਝਾਲਮਾਂ ਦੇ ਬਾਪ ਵਾਲੇ ਕੜੇ ਪਰਗੇ ਨਹੀਂ ਫੇਰ ਹੋਣਗੇ ਅਕਾਲੀ ਫੁੱਲਾ ਸਿੰਘ ਵਰਗੇ ਸਲਾਹਾਂ ਤੇ ਜਿੱਥੇ ਸਾਰੇ ਇਕੱਠੇ ਹੋ ਜਾਣੇ ਯਾ ਤਾਂ ਨੀਲੇ ਦਸੜੇ ਜਾ ਕੇ ਸਰੀ ਬਣੇ ਆਉਂਦੀ ਬਹਿਰੀਆਂ ਦੀ ਕਿਚੀ ਹੂਮਰ ਹੋੜ ਆਉਗੀ ਫੌਜ ਚੜਜੋ 96 ਕਰੋੜ ਆਉਗੀ ਤੇ ਸੱਪ ਗੰਗੂ ਦੇ ਵਾਰਸ ਕਿਨੇ ਫੇੜਗੇ ਕੰਮ ਤੀਰਾਂ ਦਾ ਜੋ ਦੇਣ ਗਿਆ ਸਾਲਟ